ਸਤਿ ਸ਼੍ਰੀ ਅਕਾਲ ਜੀ। ਬਹੂ, ਤੁਹਾਡੇ ਸਹੁਰਾ ਜੀ ਨੂੰ ਕੱਲ੍ਹ ਰਾਤ ਤੋਂ ਬਹੁਤ ਤੇਜ਼ ਬੁਖਾਰ ਆ ਰਿਹਾ ਹੈ। ਉਹ ਅੱਗ ਵਾਂਗ ਤਪ ਰਹੇ ਹਨ। ਉਹਨਾਂ ਨੂੰ ਬਹੁਤ ਠੰਡ ਵੀ ਲੱਗ ਰਹੀ ਸੀ ਤੇ ਹੱਥ ਪੈਰ ਵੀ ਬਹੁਤ ਕੰਬ ਰਹੇ ਸਨ। ਉਦੋਂ ਹੀ ਬਹੂ ਮਨਪ੍ਰੀਤ ਚੀਕਦੇ ਹੋਏ ਬੋਲੀ, ਤਾਂ ਮੈਂ ਕੀ ਕਰਾਂ? ਤਾਂ ਗੁਰਮੀਤ ਕੌਰ ਜੀ ਨੇ ਹੌਲੀ ਜਿਹੀ ਕਿਹਾ, ਬਹੂ ਤੂੰ ਡਾਕਟਰ ਬੁਲਾ ਦਿੰਦੀ ਤਾਂ ਚੰਗਾ ਹੁੰਦਾ, ਬੁਖਾਰ ਘੱਟ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਲੱਗਦਾ ਹੈ ਤੇਰੇ ਬਾਪੂ ਜੀ ਨੂੰ ਹੁਣ ਡਾਕਟਰ ਨੂੰ ਦਿਖਾਉਣਾ ਹੀ ਪਵੇਗਾ। ਤਦ ਹੀ ਮਨਪ੍ਰੀਤ ਬੋਲੀ, ਡਾਕਟਰ ਫ੍ਰੀ ਫੋਕਟ ਵਿੱਚ ਇਲਾਜ ਨਹੀਂ ਕਰਦਾ, ਡਾਕਟਰ ਨੂੰ ਦੇਣ ਲਈ ਫੀਸ ਦੇ ਪੈਸੇ ਕਿੱਥੋਂ ਆਉਣਗੇ? ਮੈਂ ਤੁਹਾਨੂੰ ਗੋਲੀ ਦਿੱਤੀ ਸੀ ਨਾ ਬੁਖਾਰ ਉਤਾਰਨ ਦੀ, ਉਹ ਦੇ ਦਿਓ। ਗੁਰਮੀਤ ਕੌਰ ਬੋਲੀ, ਬਹੂ ਉਹ ਤਾਂ ਮੈਂ 2 ਵਾਰ ਦੇ ਦਿੱਤੀ, ਪਰ ਬੁਖਾਰ ਉਤਰਨ ਦਾ ਨਾਮ ਨਹੀਂ ਲੈ ਰਿਹਾ। ਤਦ ਹੀ ਮਨਪ੍ਰੀਤ ਕਹਿੰਦੀ ਹੈ, ਹੋਰ ਦੇ ਦਿਓ, ਨਹੀਂ ਉਤਰ ਰਿਹਾ ਤਾਂ ਮੇਰਾ ਦਿਮਾਗ ਨਾ ਖਰਾਬ ਕਰੋ। ਪਰ ਬਹੂ, ਬਾਰ-ਬਾਰ ਗੋਲੀ ਦੇਣਾ ਬਿਨਾਂ ਡਾਕਟਰ ਨੂੰ ਦਿਖਾਏ ਤੇਰੇ ਬਾਪੂ ਜੀ ਨੂੰ ਇਹ ਨੁਕਸਾਨ ਕਰੇਗੀ। ਤਦ ਹੀ ਮਨਪ੍ਰੀਤ ਹੱਸਣ ਲੱਗੀ ਤੇ ਬੋਲੀ, ਮਾਂ ਜੀ ਤੁਹਾਡੇ ਬੁਢਾਪੇ ਵਿੱਚ ਵੀ ਗੋਲੀ ਦੇ ਨੁਕਸਾਨ ਕਰਨ ਦਾ ਡਰ ਲੱਗ ਰਿਹਾ ਹੈ? ਬੁੱਢੇ ਤਾਂ ਹੋ ਹੀ ਗਏ ਹੋ, ਇੱਕ ਨਾ ਇੱਕ ਦਿਨ ਉੱਪਰ ਜਾਣਾ ਹੀ ਹੈ। ਗੁਰਮੀਤ ਕੌਰ ਬਹੂ ਦੀਆਂ ਇਹ ਗੱਲਾਂ ਸੁਣ ਕੇ ਰੋਣ ਲੱਗ ਪਈ। ਤਦ ਹੀ ਗੁਰਮੀਤ ਕੌਰ ਜੀ ਦਾ ਵੱਡਾ ਬੇਟਾ ਜਗਤਾਰ ਆਫਿਸ ਤੋਂ ਘਰ ਆ ਜਾਂਦਾ ਹੈ। ਗੁਰਮੀਤ ਕੌਰ ਜੀ ਬੇਟੇ ਨੂੰ ਦੇਖ ਕੇ ਆਪਣੇ ਹੰਝੂ ਪੂੰਝ ਕੇ ਉਸ ਕੋਲ ਦੌੜ ਕੇ ਗਈ ਤੇ ਕਹਿਣ ਲੱਗੀ, ਬੇਟਾ ਤੇਰੇ ਬਾਪੂ ਜੀ ਦੀ ਤਬੀਅਤ ਬਹੁਤ ਖਰਾਬ ਹੈ, ਜਲਦੀ ਜਾ ਕੇ ਡਾਕਟਰ ਬੁਲਾ ਲਿਆ। ਜਗਤਾਰ ਗੁੱਸੇ ਨਾਲ ਚੀਕ ਕੇ ਬੋਲਿਆ, ਮਾਂ ਮੈਂ ਅਜੇ ਆਫਿਸ ਤੋਂ ਥੱਕਿਆ ਹਾਰਿਆ ਆਇਆ ਤੇ ਆਉਂਦੇ ਹੀ ਤੁਹਾਡੇ ਡਰਾਮੇ ਸ਼ੁਰੂ ਹੋ ਗਏ, ਮੈਨੂੰ ਇੱਕ ਪਲ ਸਾਹ ਤਾਂ ਲੈਣ ਦਿਓ। ਤਦ ਹੀ ਮਨਪ੍ਰੀਤ ਤਿਲ ਮਿਲਾ ਕੇ ਬੋਲੀ, ਇਹ ਸਾਨੂੰ ਸਾਹ ਨਹੀਂ ਲੈਣ ਦੇਵੇਗੀ, ਸਾਨੂੰ ਮਾਰ ਕੇ ਹੀ ਛੱਡੇਗੀ। ਸਵੇਰ ਤੋਂ ਸ਼ਾਮ ਤੱਕ ਮੇਰੀ ਜਾਨ ਖਾ ਜਾਂਦੀ ਹੈ ਤੇ ਤੁਹਾਨੂੰ ਆਉਂਦੇ ਦੇਰ ਨਹੀਂ ਹੋਈ ਕਿ ਤੁਹਾਡੀ ਜਾਨ ਖਾਣੀ ਸ਼ੁਰੂ ਕਰ ਦਿੱਤੀ। ਇੱਕ ਤਾਂ ਇਹਨਾਂ ਦੇ ਰਹਿਣ ਦਾ ਖਰਚਾ ਚੁੱਕੋ, ਤਿੰਨ ਤਿੰਨ ਟਾਈਮ ਬਣਾ ਕੇ ਖਵਾਓ, ਉੱਪਰੋਂ 8 ਦੇ 8 ਦਿਨ ਬਿਮਾਰ ਪੈ ਜਾਂਦੇ ਹਨ। ਅਰੇ ਅਸੀਂ ਵੀ ਕਿੱਥੋਂ ਤੱਕ ਤੁਹਾਡੀ ਗੋਲੀ ਦਵਾਈ ਦਾ ਖਰਚਾ ਚੁੱਕੀਏ? ਦੋਵੇਂ ਬੁੱਢਾ ਬੁੱਢੀ ਬਾਹਰ ਘੁੰਮਣ ਦੇ ਬਹਾਨੇ ਨਾ ਜਾਣੇ ਕੀ ਕੀ ਖਾ ਕੇ ਆ ਜਾਂਦੇ ਨੇ ਤੇ ਸਾਡੇ ਮੱਥੇ ਬਿਮਾਰ ਪੈ ਜਾਂਦੇ ਨੇ। ਪੂਰੇ ਮਹੀਨੇ ਦੇ ਪੈਸੇ ਤੁਸੀਂ ਦੋਵਾਂ ਦੇ ਉੱਪਰ ਹੀ ਉਡਾ ਦਈਏ ਕੀ? ਬਹੂ, ਅਸੀਂ ਤਾਂ ਬਾਹਰ ਦਾ ਕੁਝ ਨਹੀਂ ਖਾਂਦੇ, ਸਾਡੇ ਕੋਲ ਕਿੱਥੇ ਪੈਸੇ ਹਨ ਜੋ ਅਸੀਂ ਬਾਹਰ ਦਾ ਖਾਵਾਂਗੇ? ਤਾਂ ਮਨਪ੍ਰੀਤ ਕਹਿੰਦੀ ਏ, ਹੋਣਗੇ ਪੈਸੇ, ਸਾਡੇ ਤੋਂ ਲੁਕਾਏ ਹੋਣੇ ਆ। ਤੇ ਜਗਤਾਰ ਤੂੰ ਦੇਖੀ, ਇਹ ਤੁਹਾਡੇ ਮਾਤਾ ਪਿਤਾ ਇੱਕ ਦਿਨ ਤੁਹਾਡੇ ਤੋਂ ਭੀਖ ਮੰਗਵਾ ਕੇ ਹੀ ਮੰਨਣਗੇ। ਜਿਸ ਪ੍ਰਕਾਰ ਦਾ ਇਹਨਾਂ ਦੋਵਾਂ ਦਾ ਖਰਚਾ ਹੈ ਨਾ, ਉਹ ਦਿਨ ਬਹੁਤ ਜਲਦੀ ਆਉਣ ਵਾਲਾ ਹੈ। ਫਿਰ ਜਗਤਾਰ ਗੁੱਸੇ ਵਿੱਚ ਕਹਿੰਦਾ ਹੈ, ਮਾਂ ਤੁਹਾਡਾ ਤੇ ਬਾਪੂ ਜੀ ਦਾ ਠੇਕਾ ਇਕੱਲੇ ਮੈਂ ਲੈ ਕੇ ਨਹੀਂ ਰੱਖਿਆ, ਤੁਹਾਡਾ ਇੱਕ ਹੋਰ ਵੀ ਬੇਟਾ ਹੈ ਗੁਰਪ੍ਰੀਤ, ਉਸ ਨੂੰ ਕਹਿ ਦਿਓ, ਉਹ ਜਾ ਕੇ ਬਾਪੂ ਜੀ ਦਾ ਇਲਾਜ ਕਰਵਾ ਦੇਵੇਗਾ। ਪ੍ਰਾਪਰਟੀ ਵਿੱਚ ਉਸਨੇ ਆਪਣਾ ਹਿੱਸਾ ਪੂਰਾ ਲਿਆ ਹੈ, ਇੱਕ ਚੀਜ਼ ਵਿੱਚ ਵੀ ਆਪਣਾ ਹਿੱਸਾ ਨਹੀਂ ਛੱਡਿਆ ਤੇ ਮਾਂ-ਬਾਪ ਨੂੰ ਸਾਡੇ ਮੱਥੇ ਛੱਡ ਕੇ ਚਲਾ ਗਿਆ। ਤਦ ਹੀ ਮਨਪ੍ਰੀਤ ਬੋਲੀ, ਮਾਂ ਤੇ ਬਾਪੂ ਜੀ ਨੂੰ ਦਿਓਰ ਦਰਾਣੀ ਆਪਣੇ ਨਾਲ ਕਿਉਂ ਰੱਖਣਗੇ ਭਲਾ? ਉਹ ਤਾਂ ਆਰਾਮ ਨਾਲ ਘੁੰਮ ਰਹੇ ਨੇ, ਆਪਣੀ ਜ਼ਿੰਦਗੀ ਇੰਜੋਏ ਕਰ ਰਹੇ ਨੇ। ਇਹਨਾਂ ਨੂੰ ਆਪਣੇ ਨਾਲ ਰੱਖ ਕੇ ਆਪਣੀ ਚੰਗੀ ਜ਼ਿੰਦਗੀ ਖਰਾਬ ਥੋੜ੍ਹੀ ਕਰਨਗੇ। ਸ਼ੁਕਰ ਕਰੋ ਮਾਂ ਜੀ, ਉਹ ਤਾਂ ਅਸੀਂ ਹਾਂ ਜੋ ਤੁਸੀਂ ਦੋਵਾਂ ਨੂੰ ਝੱਲ ਰਹੇ ਹਾਂ। ਮੈਂ ਕੱਲ੍ਹ ਹੀ ਆਪਣੀ ਦਰਾਣੀ ਨਵਨੀਤ ਦੀ ਇੰਸਟਾਗ੍ਰਾਮ ਰੀਲ ਦੇਖੀ ਸੀ, ਦੋਵੇਂ ਮਨਾਲੀ ਘੁੰਮਣ ਗਏ ਸਨ ਤੇ ਇੱਕ ਸਾਡੀ ਫੁੱਟੀ ਕਿਸਮਤ, ਤੁਹਾਡੇ ਦੋਵੇਂ ਬੁੱਢੇ ਬੁੱਢੀ ਦੇ ਕਾਰਨ ਅਸੀਂ ਕਿਤੇ ਘੁੰਮਣ ਵੀ ਨਹੀਂ ਜਾ ਸਕਦੇ। ਮਾਂ, ਤੁਸੀਂ ਗੁਰਪ੍ਰੀਤ ਨੂੰ ਫੋਨ ਕਰ ਦਿਓ, ਉਹ ਕਰਵਾ ਲਵੇਗਾ ਬਾਪੂ ਜੀ ਦਾ ਇਲਾਜ। ਇੰਨਾ ਕਹਿ ਕੇ ਜਗਤਾਰ ਤੇ ਮਨਪ੍ਰੀਤ ਦੋਵੇਂ ਆਪਣੇ ਕਮਰੇ ਵਿੱਚ ਚਲੇ ਜਾਂਦੇ ਹਨ। ਗੁਰਮੀਤ ਕੌਰ ਰੋਂਦੀ ਹੋਈ ਆਪਣੇ ਪਤੀ ਕਰਤਾਰ ਸਿੰਘ ਜੀ ਕੋਲ ਆ ਜਾਂਦੀ ਹੈ। ਕਰਤਾਰ ਸਿੰਘ ਜੀ ਦੀ ਹਾਲਤ ਖਰਾਬ ਹੁੰਦੀ ਜਾ ਰਹੀ ਸੀ। ਗੁਰਮੀਤ ਕੌਰ ਜੀ ਕੋਲੋਂ ਆਪਣੇ ਪਤੀ ਕਰਤਾਰ ਸਿੰਘ ਜੀ ਦੀ ਹਾਲਤ ਦੇਖੀ ਨਹੀਂ ਸੀ ਜਾ ਰਹੀ। ਗੁਰਮੀਤ ਕੌਰ ਜੀ ਨੇ ਆਪਣੇ ਛੋਟੇ ਬੇਟੇ ਗੁਰਪ੍ਰੀਤ ਨੂੰ ਫੋਨ ਲਗਾਇਆ। ਗੁਰਪ੍ਰੀਤ ਨੇ ਫੋਨ ਉਠਾਇਆ ਤੇ ਬੋਲਿਆ, ਹਾਂ ਮਾਂ, ਕੀ ਕੰਮ ਹੈ, ਕਿਵੇਂ ਫੋਨ ਲਾਇਆ? ਗੁਰਮੀਤ ਕੌਰ ਨੇ ਹੌਲੀ ਜਿਹੀ ਕਿਹਾ, ਬੇਟਾ ਤੇਰਾ ਕੀ ਹਾਲ ਹੈ? ਤਾਂ ਗੁਰਪ੍ਰੀਤ ਉੱਧਰੋਂ ਬੋਲਿਆ, ਮਾਂ ਮੈਂ ਠੀਕ ਹਾਂ। ਗੁਰਮੀਤ ਕੌਰ ਹੌਲੀ ਜਿਹੀ ਬੋਲੀ, ਬੇਟਾ ਤੇਰੇ ਬਾਪੂ ਜੀ ਦੀ ਤਬੀਅਤ ਬਹੁਤ ਖਰਾਬ ਹੈ, ਉਹਨਾਂ ਨੂੰ ਕੱਲ੍ਹ ਰਾਤ ਤੋਂ ਬਹੁਤ ਤੇਜ਼ ਬੁਖਾਰ ਆ ਰਿਹਾ ਹੈ। ਬੇਟਾ ਤੂੰ ਕੁਝ ਪੈਸੇ ਭੇਜ ਦਿੰਦਾ ਤਾਂ ਮੈਂ ਤੇਰੇ ਬਾਪੂ ਜੀ ਦਾ ਇਲਾਜ ਹੀ ਕਰਵਾ ਲੈਂਦੀ। ਗੁਰਪ੍ਰੀਤ ਬੋਲਿਆ, ਮਾਂ ਇਹਦੇ ਲਈ ਤੂੰ ਮੈਨੂੰ ਕਿਉਂ ਪਰੇਸ਼ਾਨ ਕੀਤਾ? ਵੱਡੇ ਭਰਾ ਨੂੰ ਕਹਿ ਦਿੰਦੇ, ਬਾਪੂ ਜੀ ਦਾ ਇਲਾਜ ਕਰਵਾ ਲੈਂਦੇ। ਗੁਰਮੀਤ ਕੌਰ ਬੋਲੀ, ਬੇਟਾ ਮੈਂ ਉਹਨੂੰ ਕਿਹਾ ਸੀ, ਪਰ ਉਹਦੇ ਕੋਲ ਤੇਰੇ ਬਾਪੂ ਜੀ ਦੇ ਇਲਾਜ ਲਈ ਪੈਸੇ ਨਹੀਂ ਸੀ, ਇਸੇ ਕਰਕੇ ਮੈਂ ਤੇਰੇ ਕੋਲ ਫੋਨ ਕੀਤਾ। ਫਿਰ ਗੁਰਪ੍ਰੀਤ ਇੱਕਦਮ ਚੁੱਪ ਹੋ ਗਿਆ, ਜਿਵੇਂ ਕੋਈ ਸੱਪ ਸੁੰਘ ਗਿਆ। ਮਾਂ, ਤੁਸੀਂ ਬਿਨਾਂ ਮਤਲਬ ਮੈਨੂੰ ਪਰੇਸ਼ਾਨ ਕਰਦੇ ਹੋ ਤੇ ਵੰਡ ਦੇ ਸਮੇਂ ਤਾਂ ਭਰਾ ਨੇ ਕਿਹਾ ਸੀ ਕਿ ਮੈਂ ਮਾਂ-ਬਾਪ ਦੀ ਸੇਵਾ ਉਹਨਾਂ ਦੇ ਮਰਦੇ ਦਮ ਤੱਕ ਕਰਾਂਗਾ, ਇਸੇ ਕਰਕੇ ਉਹਨਾਂ ਨੇ ਵੱਡਾ ਮਕਾਨ, ਚੰਗੀ ਜ਼ਮੀਨ ਲਈ ਸੀ ਤੇ ਤੁਸੀਂ ਲੋਕਾਂ ਨੇ ਵੀ ਉਹਨਾਂ ਨੂੰ ਵੱਡਾ ਮਕਾਨ ਤੇ ਮੈਨੂੰ ਛੋਟਾ ਮਕਾਨ ਦੇ ਦਿੱਤਾ। ਕਿੱਥੇ ਗਏ ਉਹ ਭਰਾ ਜੋ ਤੁਹਾਡੇ ਉੱਪਰ ਬਹੁਤ ਪਿਆਰ ਲੁਟਾਉਂਦੇ ਸਨ? ਕਿੱਥੇ ਗਈ ਉਹ ਭਾਬੀ ਜੋ ਤੁਹਾਡੇ ਦੋਵਾਂ ਨੂੰ ਖੂਬ ਗਰਮ-ਗਰਮ ਰੋਟੀਆਂ ਬਣਾ ਕੇ ਖਵਾਉਂਦੀ ਸੀ? ਮਾਂ, ਇਹ ਸਭ ਪ੍ਰਾਪਰਟੀ ਲੈਣ ਦੀ ਪਲੈਨਿੰਗ ਸੀ। ਤਾਂ ਇੱਧਰੋਂ ਗੁਰਮੀਤ ਕੌਰ ਬੋਲੀ, ਬੇਟਾ ਤੇਰੇ ਬਾਪੂ ਜੀ ਦੀ ਤਬੀਅਤ ਬਹੁਤ ਖਰਾਬ ਹੈ ਤੇ ਤੈਨੂੰ ਵੰਡ ਦੀ ਪਈ ਹੈ, ਵੱਡੇ ਛੋਟੇ ਮਕਾਨ ਦੀ ਪਈ ਹੈ। ਉੱਧਰ ਗੁਰਪ੍ਰੀਤ ਗੁੱਸੇ ਨਾਲ ਬੋਲਿਆ, ਮਾਂ ਮੇਰੇ ਕੋਲ ਟਾਈਮ ਨਹੀਂ ਹੈ, ਮੈਂ ਨਵਨੀਤ ਨੂੰ ਮੂਵੀ ਦਿਖਾਉਣ ਲੈ ਕੇ ਜਾ ਰਿਹਾ ਹਾਂ। ਤੇ ਗੁਰਪ੍ਰੀਤ ਫੋਨ ਕੱਟ ਦਿੰਦਾ ਹੈ। ਗੁਰਮੀਤ ਕੌਰ ਦੇ ਹੰਝੂ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸਨ।
ਉਹ ਭਗਵਾਨ ਨੂੰ ਕਹਿ ਰਹੀ ਸੀ, ਹੇ ਉੱਪਰ ਵਾਲੇ, ਮੈਂ ਅਜਿਹੇ ਕਿਹੜੇ ਬੁਰੇ ਕਰਮ ਕਰ ਦਿੱਤੇ ਕਿ ਮੇਰੇ ਦੋਵਾਂ ਬੇਟਿਆਂ ਨੇ ਬੁਢਾਪੇ ਵਿੱਚ ਸਾਨੂੰ ਬੇਸਹਾਰਾ ਛੱਡ ਦਿੱਤਾ। ਗੁਰਮੀਤ ਕੌਰ ਤੇ ਕਰਤਾਰ ਸਿੰਘ ਦੇ ਦੋ ਬੇਟੇ ਸਨ, ਜਗਤਾਰ ਤੇ ਗੁਰਪ੍ਰੀਤ। ਗੁਰਮੀਤ ਕੌਰ ਆਪਣੇ ਦੋਵਾਂ ਬੇਟਿਆਂ ਤੇ ਜਾਨ ਛਿੜਕਦੀ ਸੀ। ਕਰਤਾਰ ਸਿੰਘ ਇੱਕ ਰਿਟਾਇਰਡ ਬੈਂਕ ਅਧਿਕਾਰੀ ਸਨ। ਉਹਨਾਂ ਨੇ ਦੋਵਾਂ ਬੇਟਿਆਂ ਨੂੰ ਪੜ੍ਹਾ ਲਿਖਾ ਕੇ ਚੰਗੀ ਨੌਕਰੀ ਲਗਵਾ ਦਿੱਤੀ ਸੀ। ਦੋਵਾਂ ਬੇਟਿਆਂ ਦੇ ਵਿਆਹ ਕਰਤਾਰ ਸਿੰਘ ਨੇ ਬਹੁਤ ਧੂਮ-ਧਾਮ ਨਾਲ ਕੀਤੇ ਸਨ। ਇੱਕ ਦਿਨ ਜਗਤਾਰ ਅਤੇ ਗੁਰਪ੍ਰੀਤ ਤੇ ਉਹਨਾਂ ਦੀਆਂ ਦੋਵੇਂ ਪਤਨੀਆਂ ਕਰਤਾਰ ਤੇ ਗੁਰਮੀਤ ਕੌਰ ਜੀ ਦੇ ਕੋਲ ਆਏ ਤੇ ਬੋਲੇ, ਮਾਂ ਬਾਪੂ ਜੀ, ਤੁਸੀਂ ਮਕਾਨ ਤੇ ਜ਼ਮੀਨ ਜਾਇਦਾਦ ਦੀ ਵੰਡ ਕਰ ਦਿਓ। ਅਸੀਂ ਦੋਵੇਂ ਭਰਾਵਾਂ ਨੇ ਇਕੱਠੇ ਨਹੀਂ ਰਹਿਣਾ। ਅਸੀਂ ਆਪਣੇ ਆਪਣੇ ਹਿਸਾਬ ਨਾਲ ਆਪਣਾ ਜੀਵਨ ਜਿਊਣਾ ਚਾਹੁੰਦੇ ਹਾਂ। ਕਰਤਾਰ ਸਿੰਘ ਨੇ ਸੋਚਿਆ ਕਿ ਅੱਜ ਨਹੀਂ ਤਾਂ ਕੱਲ੍ਹ ਜ਼ਮੀਨ ਜਾਇਦਾਦ ਦੀ ਵੰਡ ਕਰਨੀ ਹੀ ਹੈ, ਹੁਣੇ ਕਰ ਦਿੰਦਾ ਹਾਂ ਤੇ ਬੱਚੇ ਆਪਸ ਵਿੱਚ ਖੁਸ਼ ਰਹਿਣ, ਇਸ ਤੋਂ ਵੱਧ ਕੇ ਕੀ ਹੈ, ਨਹੀਂ ਤਾਂ ਲੜ ਝਗੜ ਕੇ ਅਲੱਗ ਹੋਣਗੇ। ਇਸ ਤੋਂ ਚੰਗਾ ਹੈ ਸ਼ਾਂਤੀ ਨਾਲ ਇਹਨਾਂ ਦੋਵਾਂ ਨੂੰ ਆਪਣਾ ਆਪਣਾ ਹਿੱਸਾ ਦੇ ਦਿੰਦਾ ਹਾਂ। ਪਰ ਕਰਤਾਰ ਸਿੰਘ ਦਾ ਇਹ ਫੈਸਲਾ ਕਰਤਾਰ ਸਿੰਘ ਲਈ ਹੀ ਬਹੁਤ ਗਲਤ ਸਾਬਿਤ ਹੋਇਆ। ਜਦੋਂ ਤੱਕ ਕਰਤਾਰ ਸਿੰਘ ਕੋਲ ਪ੍ਰਾਪਰਟੀ ਸੀ, ਦੋਵੇਂ ਬਹੂ ਬੇਟੇ ਉਹਨਾਂ ਦਾ ਬਹੁਤ ਮਾਣ ਸਨਮਾਨ ਆਦਰ ਕਰਦੇ ਸਨ ਤੇ ਵੱਡੀ ਬਹੂ ਬੇਟਾ ਤਾਂ ਮਾਂ ਬਾਪੂ ਜੀ ਬੋਲਦੇ ਥੱਕਦੇ ਨਹੀਂ ਸਨ। ਵੱਡੇ ਬੇਟੇ ਬਹੂ ਕਰਤਾਰ ਸਿੰਘ ਕੋਲ ਹੀ ਰਹਿੰਦੇ ਸਨ ਤੇ ਛੋਟੇ ਬੇਟੇ ਬਹੂ ਦੂਜੇ ਸ਼ਹਿਰ ਵਿੱਚ ਜੌਬ ਕਰਦੇ ਸਨ। ਕਰਤਾਰ ਸਿੰਘ ਨੇ ਦੋਵਾਂ ਭਰਾਵਾਂ ਵਿੱਚ ਪ੍ਰਾਪਰਟੀ ਨੂੰ ਬਰਾਬਰ ਵੰਡ ਦਿੱਤਾ, ਲੇਕਿਨ ਜਿਸ ਮਕਾਨ ਵਿੱਚ ਉਹ ਰਹਿੰਦੇ ਸਨ ਉਹ ਮਕਾਨ ਕਾਫੀ ਵੱਡਾ ਸੀ। ਤਾਂ ਵੱਡੇ ਬੇਟੇ ਬਹੂ ਨੇ ਕਿਹਾ, ਮਾਂ ਬਾਪੂ ਜੀ ਨੂੰ ਅਸੀਂ ਆਪਣੇ ਕੋਲ ਰੱਖਾਂਗੇ ਤੇ ਉਹਨਾਂ ਦੀ ਜੀਵਨ ਭਰ ਸੇਵਾ ਕਰਾਂਗੇ। ਉਸ ਸਮੇਂ ਮਨਪ੍ਰੀਤ ਰੋਂਦੇ ਹੋਏ ਬੋਲੀ, ਮਾਂ ਬਾਪੂ ਜੀ ਦੇ ਬਿਨਾਂ ਤਾਂ ਮੇਰਾ ਮਨ ਨਹੀਂ ਲੱਗਦਾ, ਮੈਂ ਉਹਨਾਂ ਦੇ ਬਿਨਾਂ ਨਹੀਂ ਰਹਿ ਸਕਦੀ। ਇਹ ਵੱਡਾ ਮਕਾਨ ਅਸੀਂ ਹੀ ਰੱਖਾਂਗੇ, ਇਸ ਵਿੱਚ ਮਾਂ ਬਾਪੂ ਜੀ ਦੀਆਂ ਯਾਦਾਂ ਹਨ। ਕਰਤਾਰ ਸਿੰਘ ਨੂੰ ਵੱਡੀ ਬਹੂ ਦੀਆਂ ਇਹ ਗੱਲਾਂ ਬਹੁਤ ਚੰਗੀਆਂ ਲੱਗੀਆਂ ਅਤੇ ਵੱਡਾ ਮਕਾਨ ਆਪਣੇ ਵੱਡੇ ਬੇਟੇ ਬਹੂ ਦੇ ਨਾਮ ਕਰ ਦਿੱਤਾ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਹੀ ਵੱਡੇ ਬੇਟੇ ਬਹੂ ਆਪਣਾ ਹਿੱਸਾ ਲੈਣ ਤੋਂ ਬਾਅਦ ਆਪਣਾ ਰੰਗ ਦਿਖਾ ਦੇਣਗੇ। ਵੰਡ ਦੇ ਸਮੇਂ ਗੁਰਮੀਤ ਕੌਰ ਨੇ ਕਰਤਾਰ ਸਿੰਘ ਨੂੰ ਕਿਹਾ ਸੀ ਕਿ ਕੁਝ ਪ੍ਰਾਪਰਟੀ ਆਪਣੇ ਕੋਲ ਵੀ ਰੱਖੋ, ਬੁਢਾਪੇ ਵਿੱਚ ਕੰਮ ਆਵੇਗੀ। ਤਾਂ ਕਰਤਾਰ ਸਿੰਘ ਨੇ ਕਿਹਾ, ਬੁਢਾਪੇ ਵਿੱਚ ਪ੍ਰਾਪਰਟੀ ਨਹੀਂ, ਇਹ ਬੇਟੇ ਕੰਮ ਆਉਣਗੇ। ਪ੍ਰਾਪਰਟੀ ਦਾ ਅਸੀਂ ਕੀ ਕਰਾਂਗੇ? ਸਾਡੇ ਤਾਂ ਦੋ ਬੇਟੇ ਹਨ, ਉਹ ਸਾਡੇ ਬੁਢਾਪੇ ਵਿੱਚ ਸਾਡੀ ਸੇਵਾ ਕਰਨਗੇ। ਤਦ ਹੀ ਵੱਡੀ ਬਹੂ ਮਨਪ੍ਰੀਤ ਬੋਲੀ, ਮਾਂ ਜੀ, ਇਹ ਪ੍ਰਾਪਰਟੀ ਤੁਹਾਡੇ ਲੋਕਾਂ ਦੀ ਹੀ ਤਾਂ ਹੈ, ਇਸ 'ਤੇ ਸਾਡਾ ਕੋਈ ਅਧਿਕਾਰ ਨਹੀਂ ਹੈ। ਸਾਡੇ ਨਾਮ ਕਰਨ ਨਾਲ ਕੀ ਪ੍ਰਾਪਰਟੀ ਸਾਡੀ ਹੋ ਗਈ?
ਇਹ ਤੁਹਾਡੀ ਹੈ ਤੇ ਤੁਹਾਡੀ ਹੀ ਰਹੇਗੀ। ਕਰਤਾਰ ਸਿੰਘ ਨੇ ਆਪਣੇ ਕੋਲ ਕੋਈ ਚੀਜ਼ ਵੀ ਨਾ ਰੱਖੀ। ਇੱਥੋਂ ਤੱਕ ਕਿ ਉਹਨਾਂ ਨੇ ਆਪਣੀ ਪਤਨੀ ਗੁਰਮੀਤ ਕੌਰ ਦੇ ਗਹਿਣੇ ਵੀ ਦੋਵਾਂ ਬਹੂਆਂ ਵਿੱਚ ਬਰਾਬਰ ਵੰਡ ਦਿੱਤੇ। ਬਸ ਉਹਨਾਂ ਦੇ ਗਲੇ ਵਿੱਚ ਇੱਕ ਮੰਗਲ ਸੂਤਰ ਸੀ, ਜੋ ਉਹਨਾਂ ਨੇ ਆਪਣੇ ਕੋਲ ਰੱਖਿਆ ਸੀ। ਛੋਟਾ ਬੇਟਾ ਗੁਰਪ੍ਰੀਤ ਛੋਟਾ ਮਕਾਨ ਲੈ ਕੇ ਖੁਸ਼ ਨਹੀਂ ਸੀ। ਉਸ ਦੀ ਪਤਨੀ ਨਵਨੀਤ ਨੇ ਆਪਣੇ ਪਤੀ ਨੂੰ ਕਿਹਾ, ਕੋਈ ਗੱਲ ਨਹੀਂ, ਛੋਟਾ ਮਕਾਨ ਹੀ ਠੀਕ ਹੈ, ਕੌਣ ਕਰੇ ਸੇਵਾ ਇਹਨਾਂ ਬੁੱਢੇ ਬੁੱਢੀ ਦੀ? ਤੇ ਤੁਹਾਡੇ ਤੋਂ ਕਦੇ ਵੀ ਸੇਵਾ ਕਰਨ ਦਾ ਬੋਲਣ ਤਾਂ ਕਹਿ ਦੇਣਾ, ਸਾਨੂੰ ਤਾਂ ਛੋਟਾ ਮਕਾਨ ਦਿੱਤਾ ਸੀ, ਅਸੀਂ ਕਿਉਂ ਕਰੀਏ ਮਾਂ ਪਿਓ ਦੀ ਸੇਵਾ। ਵੰਡ ਦੇ ਇੱਕ ਸਾਲ ਬਾਅਦ ਹੀ ਵੱਡੇ ਬੇਟੇ ਬਹੂ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਵੱਡੀ ਬਹੂ ਗੱਲ-ਗੱਲ ਤੇ ਤਾਨਾ ਮਾਰਦੀ, ਉਹਨਾਂ ਨੂੰ ਦੋ ਟਾਈਮ ਦਾ ਖਾਣਾ ਵੀ ਢੰਗ ਨਾਲ ਨਾ ਦਿੰਦੀ, ਨਾ ਉਹਨਾਂ ਦੇ ਕੱਪੜੇ ਧੋਂਦੀ। ਗੁਰਮੀਤ ਕੌਰ ਕੁਝ ਕਹਿੰਦੀ ਤਾਂ ਚੀਕ ਕੇ ਬੋਲਦੇ ਕਿ ਅਸੀਂ ਜੀਵਨ ਭਰ ਕੋਈ ਠੇਕਾ ਲੈ ਕੇ ਨਹੀਂ ਰੱਖਿਆ ਤੁਹਾਡੇ ਦੋਵਾਂ ਦਾ, ਤੁਹਾਡਾ ਇੱਕ ਬੇਟਾ ਹੋਰ ਹੈ, ਉਹਦੇ ਕੋਲ ਰਹੋ ਕੁਝ ਸਮਾਂ। ਤੇ ਗੁਰਮੀਤ ਕੌਰ ਦਾ ਛੋਟਾ ਬੇਟਾ ਆਪਣਾ ਹਿੱਸਾ ਲੈ ਕੇ ਜੋ ਗਿਆ, ਵਾਪਸ ਕਦੇ ਨਾ ਆਇਆ। ਨਾ ਆਪਣੇ ਮਾਂ ਪਿਓ ਨੂੰ ਫੋਨ ਕਰਦਾ, ਨਾ ਕਦੇ ਮਿਲਣ ਆਉਂਦਾ। ਕਦੇ ਗੁਰਮੀਤ ਕੌਰ ਫੋਨ ਕਰਦੀ ਤਾਂ ਗੱਲ ਕਰ ਲੈਂਦਾ ਤੇ ਹਮੇਸ਼ਾ ਤਾਨੇ ਹੀ ਮਾਰਦਾ, ਸਾਨੂੰ ਤਾਂ ਛੋਟਾ ਮਕਾਨ ਦਿੱਤਾ ਹੈ, ਅਸੀਂ ਕਿਉਂ ਸੇਵਾ ਕਰੀਏ, ਜਿਹਨੂੰ ਵੱਡਾ ਮਕਾਨ ਤੇ ਵਧੀਆ ਹਿੱਸਾ ਦਿੱਤਾ ਉਹ ਕਰੇ। ਗੁਰਮੀਤ ਕੌਰ ਆਪਣੇ ਪਤੀ ਕਰਤਾਰ ਸਿੰਘ ਕੋਲ ਬੈਠ ਕੇ ਖੂਬ ਰੋਈ ਜਾ ਰਹੀ ਸੀ। ਤਦ ਹੀ ਕਰਤਾਰ ਸਿੰਘ ਨੇ ਕਿਹਾ, ਗੁਰਮੀਤ ਕੀ ਹੋਇਆ, ਕਿਉਂ ਰੋ ਰਹੀ ਹੈ? ਗੁਰਮੀਤ ਕੌਰ ਗੁੱਸੇ ਵਿੱਚ ਬੋਲੀ, ਮੈਂ ਕਿਹਾ ਸੀ ਕੁਝ ਪ੍ਰਾਪਰਟੀ ਆਪਣੇ ਕੋਲ ਰੱਖ ਲਵੋ, ਆਪਣੇ ਬੁਢਾਪੇ ਵਿੱਚ ਕੰਮ ਆਵੇਗੀ, ਪਰ ਤੁਸੀਂ ਮੇਰੀ ਇੱਕ ਨਾ ਸੁਣੀ ਤੇ ਤੁਹਾਡੇ ਦੋਵਾਂ ਬਹੂ ਬੇਟਿਆਂ ਨੇ ਤੁਹਾਡਾ ਇਲਾਜ ਕਰਵਾਉਣ ਤੋਂ ਮਨਾ ਕਰ ਦਿੱਤਾ। ਉਹਨਾਂ ਕੋਲ ਪੈਸੇ ਨਹੀਂ ਹਨ, ਹੁਣ ਮੈਂ ਕਿੱਥੇ ਜਾਵਾਂ, ਕਿਹਨੂੰ ਬੋਲਾਂ? ਤਦ ਹੀ ਕਰਤਾਰ ਸਿੰਘ ਹੱਸ ਕੇ ਬੋਲੇ, ਤਾਂ ਕੀ ਹੋਇਆ ਗੁਰਮੀਤ, ਹੁਣ ਮੇਰੀ ਉਮਰ ਵੀ ਹੋ ਗਈ ਹੈ, ਬੁੱਢਾ ਵੀ ਹੋ ਗਿਆ ਮੈਂ, ਇਲਾਜ ਕਰਵਾ ਕੇ ਕੀ ਕਰੇਂਗੀ? ਤਾਂ ਗੁਰਮੀਤ ਕੌਰ ਰੋਂਦੀ ਰੋਂਦੀ ਬੋਲਦੀ ਹੈ, ਜੇ ਤੁਸੀਂ ਇੱਕ ਸ਼ਬਦ ਵੀ ਹੋਰ ਕਿਹਾ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਤਦ ਹੀ ਗੁਰਮੀਤ ਕੌਰ ਦੀ ਨਜ਼ਰ ਆਪਣੇ ਗਲੇ ਵਿੱਚ ਪਏ ਮੰਗਲ ਸੂਤਰ ਤੇ ਪੈਂਦੀ ਹੈ। ਉਹ ਜਲਦੀ ਨਾਲ ਆਪਣੇ ਗਲੇ ਦਾ ਮੰਗਲ ਸੂਤਰ ਲਾਹ ਲੈਂਦੀ ਹੈ। ਇਹ ਦੇਖ ਕੇ ਕਰਤਾਰ ਸਿੰਘ ਕਹਿੰਦੇ ਹਨ, ਗੁਰਮੀਤ ਇਹ ਤੂੰ ਕੀ ਕਰ ਰਹੀ ਹੈ, ਆਪਣੇ ਗਲੇ ਵਿੱਚੋਂ ਮੰਗਲ ਸੂਤਰ ਕਿਉਂ ਕੱਢ ਰਹੀ ਹੈ? ਉਹ ਰੋਂਦੇ ਹੋਏ ਕਹਿੰਦੀ ਹੈ, ਮੈਂ ਇਹਨੂੰ ਵੇਚ ਕੇ ਤੁਹਾਡਾ ਇਲਾਜ ਕਰਵਾਵਾਂਗੀ, ਹੁਣ ਇਸ ਤੋਂ ਸਿਵਾ ਮੇਰੇ ਕੋਲ ਕੋਈ ਦੂਜਾ ਸਹਾਰਾ ਨਹੀਂ ਬਚਿਆ। ਤਦ ਹੀ ਕਰਤਾਰ ਸਿੰਘ ਗੁੱਸੇ ਵਿੱਚ ਬੋਲਦੇ ਹਨ, ਤੈਨੂੰ ਪਤਾ ਆ ਗੁਰਮੀਤ, ਇਹ ਸੋਨੇ ਦਾ ਮੰਗਲ ਸੂਤਰ ਮੈਂ ਪਹਿਲੀ ਤਨਖਾਹ ਤੋਂ ਤੁਹਾਡੇ ਲਈ ਬੜੇ ਪਿਆਰ ਨਾਲ ਬਣਵਾਇਆ ਸੀ ਤੇ ਤੂੰ ਇਹਨੂੰ ਵੇਚਣ ਚੱਲੀ ਐ, ਵਾਪਸ ਪਾ ਲਾ, ਮੈਨੂੰ ਕੋਈ ਇਲਾਜ ਨਹੀਂ ਕਰਵਾਉਣਾ, ਮੈਨੂੰ ਪਤਾ ਹੈ ਇਹ ਮੰਗਲ ਸੂਤਰ ਤੈਨੂੰ ਆਪਣੀ ਜਾਨ ਤੋਂ ਜ਼ਿਆਦਾ ਕੀਮਤੀ ਹੈ। ਫਿਰ ਗੁਰਮੀਤ ਕੌਰ ਰੋਂਦੇ ਹੋਏ ਬੋਲੀ, ਇਹ ਮੰਗਲ ਸੂਤਰ ਪਾ ਕੇ ਵੀ ਮੈਂ ਕੀ ਕਰਾਂਗੀ ਜਦ ਤੁਸੀਂ ਹੀ ਠੀਕ ਨਾ ਰਹੋਗੇ ਤਾਂ।
ਉਹ ਕਰਤਾਰ ਸਿੰਘ ਦੀ ਇੱਕ ਨਾ ਸੁਣਦੀ ਤੇ ਜਾ ਕੇ ਮੰਗਲ ਸੂਤਰ ਵੇਚ ਕੇ ਆ ਜਾਂਦੀ ਹੈ। ਗੁਰਮੀਤ ਕੌਰ ਡਾਕਟਰ ਨੂੰ ਬੁਲਾ ਕੇ ਲੈ ਆਉਂਦੀ ਹੈ। ਡਾਕਟਰ ਨੂੰ ਘਰ ਆਉਂਦੇ ਦੇਖ ਕੇ ਵੱਡੇ ਬੇਟੇ ਬਹੂ ਮੂੰਹ ਬਣਾ ਲੈਂਦੇ ਹਨ। ਡਾਕਟਰ ਇਲਾਜ ਕਰਕੇ ਕਰਤਾਰ ਸਿੰਘ ਨੂੰ ਇੰਜੈਕਸ਼ਨ ਲਗਾ ਕੇ ਗੋਲੀਆਂ ਦਵਾਈਆਂ ਦੇ ਕੇ ਵਾਪਸ ਚਲਾ ਜਾਂਦਾ ਹੈ। ਗੁਰਮੀਤ ਕੌਰ ਡਾਕਟਰ ਨੂੰ ਉਸ ਦੀ ਫੀਸ ਤੇ ਗੋਲੀਆਂ ਦਵਾਈਆਂ ਦੇ ਪੈਸੇ ਦੇ ਦਿੰਦੀ ਹੈ। ਡਾਕਟਰ ਦੇ ਜਾਂਦੇ ਹੀ ਵੱਡੀ ਬਹੂ ਮਨਪ੍ਰੀਤ ਗੁਰਮੀਤ ਕੌਰ ਤੇ ਬਰਸ ਪੈਂਦੀ ਹੈ। ਮਾਂ ਜੀ, ਤੁਸੀਂ ਕਿੰਨੇ ਝੂਠੇ ਹੋ, ਪੈਸੇ ਸੀ ਉਸ ਤੋਂ ਬਾਅਦ ਵੀ ਝੂਠ ਬੋਲ ਰਹੇ ਸੀ, ਹੁਣ ਕਿੱਥੋਂ ਆਏ ਇਲਾਜ ਦੇ ਪੈਸੇ? ਤਾਂ ਗੁਰਮੀਤ ਕੌਰ ਕਹਿੰਦੀ ਹੈ, ਬਹੂ ਮੈਂ ਝੂਠ ਨਹੀਂ ਬੋਲ ਰਹੀ ਸੀ, ਮੇਰੇ ਕੋਲ ਪੈਸੇ ਨਹੀਂ ਸਨ, ਮੈਂ ਆਪਣਾ ਮੰਗਲ ਸੂਤਰ ਵੇਚ ਦਿੱਤਾ ਹੈ, ਉਸ ਤੋਂ ਜੋ ਪੈਸੇ ਆਏ ਉਹਦੇ ਨਾਲ ਮੈਂ ਤੁਹਾਡੇ ਬਾਪੂ ਜੀ ਦਾ ਇਲਾਜ ਕਰਵਾਇਆ। ਮਨਪ੍ਰੀਤ ਗੁੱਸੇ ਨਾਲ ਅੱਗ ਬਬੂਲਾ ਹੋ ਕੇ ਕਹਿੰਦੀ ਹੈ, ਤੁਹਾਨੂੰ ਮੰਗਲ ਸੂਤਰ ਵੇਚਣ ਦੀ ਕੀ ਲੋੜ ਸੀ? ਤੁਹਾਡੇ ਮਰਨ ਤੋਂ ਬਾਅਦ ਮੇਰੇ ਕੰਮ ਆ ਜਾਂਦਾ, ਨਾ ਜਾਣੇ ਕਦੋਂ ਮਰਨਗੇ ਇਹ ਬੁੱਢਾ ਬੁੱਢੀ। ਤੇ ਉੱਥੋਂ ਦੋਵੇਂ ਚਲੇ ਜਾਂਦੇ ਹਨ। ਗੁਰਮੀਤ ਕੌਰ ਤੇ ਕਰਤਾਰ ਸਿੰਘ ਦੀਆਂ ਅੱਖਾਂ ਵਿੱਚ ਹੰਝੂਆਂ ਦੀ ਧਾਰਾ ਵਗਣ ਲੱਗਦੀ ਹੈ। ਦੋਵੇਂ ਇੱਕ ਦੂਜੇ ਨੂੰ ਦੇਖ ਕੇ ਸ਼ਬਦਹੀਣ ਹੋ ਸਨ, ਕੁਝ ਨਾ ਬੋਲ ਪਾ ਰਹੇ ਸਨ। ਇਸ ਤੇ ਗੁਰਮੀਤ ਕੌਰ ਕਹਿੰਦੀ ਹੈ ਕਿ ਮੈਂ ਇਹੀ ਦਿਨ ਦੇਖਣ ਲਈ ਬੇਟਿਆਂ ਨੂੰ ਪੈਦਾ ਕੀਤਾ ਸੀ? ਬੇਟੇ ਬਹੂ ਤਾਂ ਆਪਣੇ ਮਾਂ-ਬਾਪ ਦੇ ਮਰਨ ਦੀ ਆਸ ਵਿੱਚ ਬੈਠੇ ਹਨ, ਕਦੋਂ ਅਸੀਂ ਮਰੀਏ ਤੇ ਉਹਨਾਂ ਨੂੰ ਸਾਡੇ ਤੋਂ ਛੁਟਕਾਰਾ ਮਿਲੇ। ਆਪਣੀ ਪਤਨੀ ਗੁਰਮੀਤ ਕੌਰ ਨੂੰ ਰੋਂਦੇ ਦੇਖ ਕਰਤਾਰ ਸਿੰਘ ਗੁੱਸੇ ਨਾਲ ਅੱਗ ਬਬੂਲਾ ਹੋ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀ ਪਤਨੀ ਨੇ ਕਿੰਨੇ ਦੁੱਖ ਉਠਾਏ ਹਨ। ਕਰਤਾਰ ਸਿੰਘ ਆਪਣੀ ਪਤਨੀ ਦੀਆਂ ਅੱਖਾਂ ਵਿੱਚ ਇੱਕ ਵੀ ਹੰਝੂ ਬਰਦਾਸ਼ਤ ਨਹੀਂ ਕਰ ਪਾਉਂਦੇ ਸਨ। ਫਿਰ ਹੌਲੀ-ਹੌਲੀ ਕਰਤਾਰ ਸਿੰਘ ਦੀ ਤਬੀਅਤ ਵਿੱਚ ਸੁਧਾਰ ਹੋਣ ਲੱਗਾ। ਠੀਕ ਹੁੰਦੇ ਹੀ ਕਰਤਾਰ ਸਿੰਘ ਨੇ ਆਪਣੀ ਪਤਨੀ ਗੁਰਮੀਤ ਨੂੰ ਕਿਹਾ, ਜਾ ਕੇ ਆਪਣਾ ਸਮਾਨ ਪੈਕ ਕਰੋ, ਹੁਣ ਅਸੀਂ ਇੱਥੇ ਇੱਕ ਪਲ ਵੀ ਨਹੀਂ ਰੁਕਾਂਗੇ। ਜਿੱਥੇ ਮੇਰਾ ਮੇਰੀ ਪਤਨੀ ਦਾ ਸਨਮਾਨ ਨਾ ਹੋਵੇ, ਮੈਂ ਉੱਥੇ ਨਹੀਂ ਰਹਿ ਸਕਦਾ। ਤਦ ਹੀ ਗੁਰਮੀਤ ਕੌਰ ਕਹਿੰਦੀ ਹੈ, ਅਸੀਂ ਕਿੱਥੇ ਜਾਵਾਂਗੇ? ਕੀ ਤੁਸੀਂ ਛੋਟੇ ਬੇਟੇ ਗੁਰਪ੍ਰੀਤ ਕੋਲ ਜਾਣ ਦਾ ਸੋਚ ਰਹੇ ਹੋ? ਤਦ ਹੀ ਕਰਤਾਰ ਸਿੰਘ ਕਹਿੰਦੇ ਹਨ, ਕਦੇ ਵੀ ਨਹੀਂ, ਉਹ ਤਾਂ ਇਸ ਤੋਂ ਵੀ ਜ਼ਿਆਦਾ ਮਕਾਰ ਹੈ। ਗੁਰਮੀਤ ਕੌਰ ਬੋਲੀ, ਕਿੱਥੇ ਜਾਵਾਂਗੇ? ਸਾਡੇ ਕੋਲ ਤਾਂ ਕੁਝ ਵੀ ਨਹੀਂ ਹੈ, ਸਭ ਪ੍ਰਾਪਰਟੀ ਤਾਂ ਆਪਣੇ ਬੇਟਿਆਂ ਦੇ ਨਾਮ ਕਰ ਦਿੱਤੀ। ਹੁਣ ਇਹ ਅਪਮਾਨ ਕਰਨ ਜਾਂ ਭੁੱਖੇ ਮਰਨ, ਰਹਿਣਾ ਤਾਂ ਉਹਨਾਂ ਦੇ ਨਾਲ ਹੀ ਪਵੇਗਾ। ਤਦ ਹੀ ਕਰਤਾਰ ਸਿੰਘ ਮੁਸਕਰਾ ਕੇ ਕਹਿੰਦੇ ਹਨ, ਅਰੇ ਪਗਲੀ, ਜਦੋਂ ਤੱਕ ਤੇਰਾ ਕਰਤਾਰ ਜਿੰਦਾ ਹੈ ਕੋਈ ਅਪਮਾਨ ਨਹੀਂ ਕਰ ਸਕਦਾ ਤੇ ਅਸੀਂ ਆਪਣਾ ਜੀਵਨ ਸਨਮਾਨ ਨਾਲ ਜੀਆਂਗੇ। ਗੁਰਮੀਤ ਕੌਰ ਕਰਤਾਰ ਸਿੰਘ ਦਾ ਹੱਥ ਫੜ ਕੇ ਘਰੋਂ ਜਾਣ ਲੱਗੀ। ਉਹਨਾਂ ਦੇ ਵੱਡੇ ਬੇਟੇ ਬਹੂ ਬਰਾਂਡੇ ਵਿੱਚ ਬੈਠੇ ਸਨ, ਸਭ ਦੇਖ ਰਹੇ ਸਨ। ਤਦ ਹੀ ਬਹੂ ਨੇ ਤੰਜ਼ ਕਰਦੇ ਹੋਏ ਕਿਹਾ, ਮਾਂ ਜੀ, ਕੀ ਤੁਸੀਂ ਲੋਕ ਬਿਰਧ ਆਸ਼ਰਮ ਜਾ ਰਹੇ ਹੋ? ਚੰਗਾ ਹੈ ਜੋ ਤੁਸੀਂ ਲੋਕਾਂ ਨੂੰ ਸਮਝ ਵਿੱਚ ਤਾਂ ਆਇਆ ਕਿ ਤੁਹਾਡੀ ਅਸਲੀ ਜਗ੍ਹਾ ਬਿਰਧ ਆਸ਼ਰਮ ਵਿੱਚ ਹੈ। ਚਲੋ ਤੁਹਾਡੇ ਤੋਂ ਖਹਿੜਾ ਤਾਂ ਛੁੱਟਿਆ। ਤਦ ਹੀ ਕਰਤਾਰ ਸਿੰਘ ਨੇ ਹੱਸਦੇ ਹੋਏ ਬੁਲੰਦ ਆਵਾਜ਼ ਵਿੱਚ ਕਿਹਾ, ਸਾਡੀ ਜਗ੍ਹਾ ਤਾਂ ਬਿਰਧ ਆਸ਼ਰਮ ਵਿੱਚ ਹੈ ਹੀ, ਤੁਸੀਂ ਆਪਣੀ ਫਿਕਰ ਕਰੋ, ਤੁਹਾਡੇ ਲੋਕਾਂ ਲਈ ਤਾਂ ਬਿਰਧ ਆਸ਼ਰਮ ਵੀ ਨਹੀਂ ਬਣਿਆ। ਇਹ ਸੁਣਦੇ ਹੀ ਬਹੂ ਬੇਟੇ ਅੱਗ ਬਬੂਲਾ ਹੋ ਗਏ ਤੇ ਬੋਲੇ, ਆਪਣੀ ਬਕਵਾਸ ਬੰਦ ਕਰੋ ਤੇ ਨਿਕਲੋ ਇੱਥੋਂ, ਅੱਜ ਤੋਂ ਬਾਅਦ ਸਾਡੇ ਘਰ ਵਿੱਚ ਪੈਰ ਨਾ ਰੱਖਣਾ। ਉਸ ਦਿਨ ਕਰਤਾਰ ਸਿੰਘ ਦੀ ਹੱਸੀ ਵਿੱਚ ਇੱਕ ਅਜੀਬ ਜਿਹਾ ਤੂਫਾਨ ਨਜ਼ਰ ਆ ਰਿਹਾ ਸੀ। ਇਹ ਤੂਫਾਨ ਬਹੂ ਬੇਟਿਆਂ ਨੂੰ ਬੇਚੈਨ ਕਰ ਰਿਹਾ ਸੀ। ਗੁਰਮੀਤ ਕੌਰ ਵੀ ਪਰੇਸ਼ਾਨ ਹੋ ਰਹੀ ਸੀ। ਜਿਸ ਮਕਾਨ ਨਾਲ ਇਹਨਾਂ ਨੂੰ ਇੰਨਾ ਪ੍ਰੇਮ ਸੀ, ਬੜੇ ਪਿਆਰ ਨਾਲ ਬਣਵਾਇਆ ਸੀ, ਉਸ ਮਕਾਨ ਨੂੰ ਛੱਡਣ ਤੋਂ ਬਾਅਦ ਵੀ ਇਹ ਮੁਸਕਰਾ ਰਹੇ ਹਨ। ਗੁਰਮੀਤ ਕੌਰ ਕੁਝ ਸਮਝ ਨਹੀਂ ਪਾ ਰਹੀ ਸੀ ਕਿ ਉਹਨਾਂ ਦੇ ਮਨ ਵਿੱਚ ਕੀ ਚੱਲ ਰਿਹਾ ਹੈ। ਕਰਤਾਰ ਸਿੰਘ ਅਤੇ ਗੁਰਮੀਤ ਕੌਰ ਇੱਕ ਬਿਰਧ ਆਸ਼ਰਮ ਵਿੱਚ ਚਲੇ ਜਾਂਦੇ ਹਨ, ਜੋ ਤਕਰੀਬਨ ਘਰ ਤੋਂ 60 ਕਿਲੋਮੀਟਰ ਦੀ ਦੂਰੀ 'ਤੇ ਸੀ। ਕਰਤਾਰ ਸਿੰਘ ਬਿਰਧ ਆਸ਼ਰਮ ਵਿੱਚ ਰਾਤ ਭਰ ਨਹੀਂ ਸੌਂਦੇ, ਇੱਧਰ ਉੱਧਰ ਟਹਿਲ ਰਹੇ ਸਨ ਤੇ ਨਾ ਜਾਣੇ ਵਾਰ-ਵਾਰ ਕਿਸੇ ਨੂੰ ਫੋਨ ਲਗਾ ਰਹੇ ਸਨ। ਗੁਰਮੀਤ ਕੌਰ ਦਾ ਦਿਲ ਕੰਬ ਰਿਹਾ ਸੀ ਇਹ ਸਭ ਵੇਖ ਕੇ। ਉਹ ਸੋਚ ਰਹੀ ਸੀ, ਕਿਤੇ ਕੋਈ ਸਦਮਾ ਤਾਂ ਨਹੀਂ ਲੱਗ ਗਿਆ ਇਹਨਾਂ ਨੂੰ, ਨੀਂਦ ਕਿਉਂ ਨਹੀਂ ਆ ਰਹੀ ਹੈ? ਉਹ ਕਰਤਾਰ ਸਿੰਘ ਕੋਲ ਜਾ ਕੇ ਬੋਲੀ, ਕੀ ਹੋਇਆ? ਤੁਸੀਂ ਠੀਕ ਤਾਂ ਹੋ ਨਾ? ਤੁਸੀਂ ਸੌਂ ਕਿਉਂ ਨਹੀਂ ਰਹੇ ਹੋ? ਉਹ ਬੋਲੇ, ਗੁਰਮੀਤ ਤੂੰ ਜਾ ਕੇ ਸੌਂ ਜਾ, ਮੈਂ ਠੀਕ ਹਾਂ। ਫਿਰ ਜੋ ਹੋਇਆ ਉਸ ਦੀ ਕਲਪਨਾ ਕਰਤਾਰ ਸਿੰਘ ਦੇ ਦੋਵਾਂ ਬਹੂ ਬੇਟਿਆਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਕੀਤੀ ਹੋਵੇਗੀ। ਸਵੇਰੇ ਕਰੀਬ 10 ਵਜੇ ਕਰਤਾਰ ਸਿੰਘ ਦੇ ਦੋਵਾਂ ਬੇਟਿਆਂ ਕੋਲ ਵਕੀਲ ਦਾ ਨੋਟਿਸ ਜਾਂਦਾ ਹੈ ਕਿ ਦੋਵੇਂ ਆਪਣੇ ਮਕਾਨ ਜਲਦੀ-ਜਲਦੀ ਖਾਲੀ ਕਰਵਾ ਦਿਓ, ਨਹੀਂ ਤਾਂ ਕੋਰਟ ਵੱਲੋਂ ਕਾਰਵਾਈ ਕੀਤੀ ਜਾਵੇਗੀ ਅਤੇ ਕਰਤਾਰ ਸਿੰਘ ਦੀ ਜਿੰਨੀ ਵੀ ਪ੍ਰਾਪਰਟੀ ਹੈ ਉਸ 'ਤੇ ਤੁਸੀਂ ਦੋਵਾਂ ਦਾ ਕੋਈ ਅਧਿਕਾਰ ਨਹੀਂ ਹੈ। ਉਹਨਾਂ ਨੇ ਆਪਣੀ ਸਾਰੀ ਪ੍ਰਾਪਰਟੀ ਇੱਕ ਬਿਰਧ ਆਸ਼ਰਮ ਦੇ ਨਾਮ ਕਰ ਦਿੱਤੀ। ਇਹ ਨੋਟਿਸ ਦੇਖਦੇ ਹੀ ਦੋਵਾਂ ਬੇਟੇ ਬਹੂਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇੱਕ ਦੂਜੇ ਨੂੰ ਫੋਨ ਲਗਾਉਂਦੇ ਹਨ, ਇਹ ਕਿਵੇਂ ਹੋ ਸਕਦਾ ਹੈ? ਇਹ ਪ੍ਰਾਪਰਟੀ ਤਾਂ ਸਾਡੇ ਨਾਮ 'ਤੇ ਸੀ, ਇਹ ਮਕਾਨ ਤਾਂ ਬਾਪੂ ਜੀ ਨੇ ਖੁਦ ਸਾਡੇ ਨਾਮ ਕੀਤਾ ਸੀ, ਇਹ ਬਿਰਧ ਆਸ਼ਰਮ ਦੇ ਨਾਮ ਕਿਵੇਂ ਹੋ ਸਕਦਾ ਹੈ? ਇਹ ਜ਼ਰੂਰ ਕੋਈ ਫਰਜ਼ੀ ਨੋਟਿਸ ਹੈ। ਦੋਵੇਂ ਬੇਟੇ ਕਰਤਾਰ ਸਿੰਘ ਨੂੰ ਫੋਨ ਲਗਾਉਂਦੇ ਹਨ, ਲੇਕਿਨ ਕਰਤਾਰ ਸਿੰਘ ਉਹਨਾਂ ਦਾ ਫੋਨ ਨਹੀਂ ਉਠਾਉਂਦੇ। ਇੱਧਰ ਗੁਰਮੀਤ ਕੌਰ ਕਹਿੰਦੀ ਹੈ, ਅੱਜ ਤੁਹਾਡਾ ਫੋਨ ਇੰਨਾ ਕਿਉਂ ਵੱਜ ਰਿਹਾ ਹੈ? ਕਿਹੜਾ ਸ਼ੁਭ ਚਿੰਤਕ ਹੈ ਜੋ ਤੁਹਾਨੂੰ ਵਾਰ-ਵਾਰ ਫੋਨ ਲਗਾ ਰਿਹਾ ਹੈ ਅਤੇ ਤੁਸੀਂ ਫੋਨ ਨਹੀਂ ਉਠਾ ਰਹੇ? ਕਰਤਾਰ ਸਿੰਘ ਹੱਸਦੇ ਹੋਏ ਕਹਿੰਦੇ ਹਨ, ਮੇਰੇ ਸ਼ੁਭ ਚਿੰਤਕ ਮੈਨੂੰ ਅੱਜ ਤੱਕ ਸ਼ਾਮ ਤੱਕ ਬਿਰਧ ਆਸ਼ਰਮ ਮਿਲਣ ਵੀ ਆਉਣਗੇ। ਛੋਟਾ ਬੇਟਾ ਬਹੂ ਦੂਜੇ ਸ਼ਹਿਰ ਤੋਂ ਤੁਰੰਤ ਫਲਾਈਟ ਫੜ ਕੇ ਵੱਡੇ ਭਰਾ ਕੋਲ ਆ ਜਾਂਦੇ ਹਨ ਅਤੇ ਦੋਵੇਂ ਬੇਟੇ ਬਹੂਆਂ ਮਿਲ ਕੇ ਕਰਤਾਰ ਸਿੰਘ ਕੋਲ ਜਾਂਦੇ ਹਨ। ਗੇਟ 'ਤੇ ਗਾਰਡ ਰੋਕ ਲੈਂਦਾ ਹੈ, ਤੁਸੀਂ ਕੌਣ ਹੋ? ਕਿਸ ਨੂੰ ਮਿਲਣਾ ਚਾਹੁੰਦੇ ਹੋ? ਫਿਰ ਬੇਟੇ ਕਹਿੰਦੇ ਹਨ, ਅਸੀਂ ਕਰਤਾਰ ਅਤੇ ਗੁਰਮੀਤ ਕੌਰ ਜੀ ਦੇ ਬੇਟੇ ਹਾਂ।
ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ। ਉਹ ਬੋਲਿਆ, ਤੁਸੀਂ ਇੱਥੇ ਹੀ ਰੁਕੋ, ਮੈਂ ਬੁਲਾ ਕੇ ਲਿਆਉਂਦਾ ਹਾਂ। ਗਾਰਡ ਕਰਤਾਰ ਸਿੰਘ ਨੂੰ ਕਹਿੰਦਾ ਹੈ, ਤੁਹਾਡੇ ਬੇਟੇ ਤੁਹਾਨੂੰ ਮਿਲਣ ਆਏ ਹਨ, ਪਰ ਮੇਰੀ ਸਮਝ ਵਿੱਚ ਇਹ ਨਹੀਂ ਆ ਰਿਹਾ, ਕੱਲ੍ਹ ਹੀ ਤੁਸੀਂ ਦੋਵੇਂ ਆਏ ਸੀ, ਅੱਜ ਤੁਹਾਡੇ ਬਹੂ ਬੇਟੇ ਤੁਹਾਨੂੰ ਮਿਲਣ ਆ ਗਏ। ਇੰਨਾ ਹੀ ਪ੍ਰੇਮ ਸੀ ਤਾਂ ਘਰੋਂ ਨਿਕਲੇ ਕਿਉਂ? ਕਰਤਾਰ ਸਿੰਘ ਮੁਸਕਰਾ ਕੇ ਕਹਿੰਦੇ ਹਨ, ਗਾਰਡ ਵੀਰ, ਇਹ ਪੈਸਿਆਂ ਦਾ ਪ੍ਰੇਮ ਹੈ ਜੋ ਇਹਨਾਂ ਨੂੰ ਇੱਥੋਂ ਤੱਕ ਖਿੱਚ ਲਿਆਇਆ ਹੈ। ਕਰਤਾਰ ਸਿੰਘ ਸ਼ਾਨ ਨਾਲ ਚੱਲਦੇ ਹੋਏ ਬੇਟਿਆਂ ਕੋਲ ਜਾਂਦੇ ਹਨ ਅਤੇ ਕਹਿੰਦੇ ਹਨ, ਕੀ ਹੋਇਆ, ਕੀ ਮੁਸੀਬਤ ਆ ਗਈ ਹੈ ਜੋ ਤੁਸੀਂ ਦੌੜੇ ਦੌੜੇ ਮੇਰੇ ਕੋਲ ਆਏ ਹੋ? ਗੁਰਮੀਤ ਕੌਰ ਵੀ ਕਰਤਾਰ ਸਿੰਘ ਦੇ ਪਿੱਛੇ ਪਿੱਛੇ ਆ ਜਾਂਦੀ ਹੈ। ਉਸ ਨੂੰ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ। ਤਦ ਹੀ ਵੱਡਾ ਬੇਟਾ ਜਗਤਾਰ ਕਹਿੰਦਾ ਹੈ, ਬਾਪੂ ਜੀ ਇਹ ਕੀ ਹੈ? ਸਾਨੂੰ ਅੱਜ ਨੋਟਿਸ ਆਇਆ ਹੈ ਕਿ ਸਾਡੀ ਪੂਰੀ ਪ੍ਰਾਪਰਟੀ ਤੁਸੀਂ ਬਿਰਧ ਆਸ਼ਰਮ ਦੇ ਨਾਮ ਕਰ ਦਿੱਤੀ ਹੈ। ਇਹ ਸਭ ਪ੍ਰਾਪਰਟੀ ਤਾਂ ਤੁਸੀਂ ਮੇਰੇ ਅਤੇ ਗੁਰਪ੍ਰੀਤ ਦੇ ਨਾਮ ਕੀਤੀ ਸੀ, ਤੁਸੀਂ ਸਾਈਨ ਕੀਤੇ ਸਨ, ਤਾਂ ਇਹ ਬਿਰਧ ਆਸ਼ਰਮ ਦੇ ਨਾਮ ਕਿਵੇਂ ਹੋ ਸਕਦੀ ਹੈ? ਕੋਈ ਸਾਡੇ ਨਾਲ ਧੋਖਾਧੜੀ ਕਰ ਰਿਹਾ ਹੈ। ਬਾਪੂ ਜੀ ਤੁਸੀਂ ਹੀ ਕੁਝ ਕਰੋ। ਜਦੋਂ ਤੋਂ ਸਾਨੂੰ ਪਤਾ ਲੱਗਾ ਹੈ, ਇੱਕ ਘੁੱਟ ਪਾਣੀ ਤੱਕ ਨਹੀਂ ਗਿਆ ਗਲੇ ਵਿੱਚ। ਬਾਪੂ ਜੀ ਤੁਸੀਂ ਜਲਦੀ ਸਾਡੇ ਨਾਲ ਚੱਲੋ, ਇਸ ਸਮੱਸਿਆ ਦਾ ਨਿਪਟਾਰਾ ਕਰੋ ਕਿ ਨੋਟਿਸ ਕਿਉਂ ਆਇਆ ਹੈ, ਸਾਨੂੰ ਅਜੇ ਕੋਰਟ ਜਾਣਾ ਪਵੇਗਾ। ਤਦ ਹੀ ਕਰਤਾਰ ਸਿੰਘ ਕਹਿੰਦੇ ਹਨ ਕਿ ਇਹ ਨੋਟਿਸ ਬਿਲਕੁਲ ਸਹੀ ਹੈ। ਉਹ ਨੋਟਿਸ ਵਿੱਚ ਜੋ ਕੁਝ ਵੀ ਲਿਖਿਆ ਹੈ ਉਹ ਸਹੀ ਹੈ। ਮੈਂ ਆਪਣੀ ਪੂਰੀ ਪ੍ਰਾਪਰਟੀ, ਮਕਾਨ, ਸਭ ਕੁਝ ਬਿਰਧ ਆਸ਼ਰਮ ਦੇ ਨਾਮ ਕਰ ਦਿੱਤਾ ਹੈ। ਇਹ ਸੁਣਦੇ ਹੀ ਚਾਰੋਂ ਬਹੂ ਬੇਟਿਆਂ ਦੇ ਚਿਹਰਿਆਂ ਦੀਆਂ ਹਵਾਈਆਂ ਉੱਡ ਜਾਂਦੀਆਂ ਹਨ। ਉਹਨਾਂ ਦੇ ਚਿਹਰੇ ਇੱਕਦਮ ਪੀਲੇ ਪੈ ਜਾਂਦੇ ਹਨ। ਜਗਤਾਰ ਚੀਕਦੇ ਹੋਏ ਕਹਿੰਦਾ ਹੈ, ਬਾਪੂ ਜੀ ਤੁਸੀਂ ਇਹ ਕੀ ਕਹਿ ਰਹੇ ਹੋ? ਤੁਸੀਂ ਤਾਂ ਇਹ ਪ੍ਰਾਪਰਟੀ ਸਾਡੇ ਦੋਵਾਂ ਦੇ ਨਾਮ ਕੀਤੀ ਸੀ ਅਤੇ ਆਪਣੇ ਸਾਈਨ ਵੀ ਕੀਤੇ ਸਨ। ਅਜਿਹਾ ਕਿਵੇਂ ਹੋ ਸਕਦਾ ਹੈ? ਤੁਸੀਂ ਸਾਡੇ ਨਾਲ ਧੋਖਾ ਕੀਤਾ ਹੈ। ਤਾਂ ਕਰਤਾਰ ਸਿੰਘ ਕਹਿੰਦੇ ਹਨ, ਬੇਟਾ ਜੋ ਪ੍ਰਾਪਰਟੀ ਮੈਂ ਤੁਹਾਡੇ ਦੋਵਾਂ ਦੇ ਨਾਮ ਕੀਤੀ ਸੀ, ਉਹਦੇ 'ਤੇ ਇੱਕ ਸ਼ਰਤ ਵੀ ਲਿਖੀ ਸੀ, ਉਸ 'ਤੇ ਤੁਸੀਂ ਦੋਵਾਂ ਨੇ ਧਿਆਨ ਨਹੀਂ ਦਿੱਤਾ। ਮੈਂ ਲਿਖਵਾਇਆ ਸੀ ਕਿ ਜੇਕਰ ਮੇਰੇ ਬੇਟੇ ਬਹੂ ਠੀਕ ਨਾਲ ਮੇਰੀ ਦੇਖਭਾਲ ਨਹੀਂ ਕਰਦੇ, ਮੇਰੇ ਨਾਲ ਅੱਛਾ ਵਿਵਹਾਰ ਨਹੀਂ ਕਰਦੇ, ਤਾਂ ਮੈਂ ਜਦ ਚਾਹਾਂ ਆਪਣੀ ਪ੍ਰਾਪਰਟੀ ਨੂੰ ਵਾਪਸ ਆਪਣੇ ਨਾਮ ਕਰਵਾ ਸਕਦਾ ਹਾਂ ਅਤੇ ਆਪਣੀ ਮਰਜ਼ੀ ਨਾਲ ਕਿਸੇ ਨੂੰ ਵੀ ਦਾਨ ਦੇ ਸਕਦਾ ਹਾਂ। ਤਦ ਹੀ ਗੁਰਪ੍ਰੀਤ ਪ੍ਰਾਪਰਟੀ ਦੇ ਕਾਗਜ਼ ਧਿਆਨ ਨਾਲ ਵੇਖਦਾ ਹੈ ਤਾਂ ਉਸ ਨੂੰ ਉਹ ਸ਼ਰਤ ਲਿਖੀ ਹੋਈ ਦਿਖਦੀ ਹੈ। ਉਸ ਦੇ ਹੱਥੋਂ ਪ੍ਰਾਪਰਟੀ ਦੇ ਸਾਰੇ ਕਾਗਜ਼ ਹੇਠਾਂ ਡਿੱਗ ਜਾਂਦੇ ਹਨ। ਉਸ ਦੇ ਹੱਥ ਕੰਬਣ ਲੱਗਦੇ ਹਨ ਅਤੇ ਦੋਵੇਂ ਬੇਟੇ ਅਤੇ ਦੋਵੇਂ ਬਹੂਆਂ ਕਰਤਾਰ ਅਤੇ ਗੁਰਮੀਤ ਦੇ ਪੈਰਾਂ ਵਿੱਚ ਡਿੱਗ ਜਾਂਦੇ ਹਨ ਅਤੇ ਰੋ ਰੋ ਕੇ ਮਾਫੀ ਮੰਗਣ ਲੱਗਦੇ ਹਨ, ਸਾਨੂੰ ਮਾਫ ਕਰ ਦਿਓ ਮਾਂ ਬਾਪੂ ਜੀ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਤੁਸੀਂ ਸਾਡੇ ਨਾਲ ਅਜਿਹਾ ਨਹੀਂ ਕਰ ਸਕਦੇ। ਸਾਡੇ ਬੱਚਿਆਂ ਦਾ ਕੀ ਹੋਵੇਗਾ? ਸਾਨੂੰ ਇੱਕ ਵਾਰ ਮਾਫ ਕਰ ਦਿਓ। ਤਾਂ ਕਰਤਾਰ ਸਿੰਘ ਬੋਲੇ, ਮਾਫੀ ਤੁਸੀਂ ਚਾਰੋਂ ਨੂੰ ਕਦੇ ਨਹੀਂ ਮਿਲੇਗੀ। ਤੁਸੀਂ ਚਾਰਾਂ ਨੇ ਪ੍ਰਾਪਰਟੀ ਮਿਲਦੇ ਹੀ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਤੁਸੀਂ ਮੇਰਾ ਅਪਮਾਨ ਕਰਦੇ ਤਾਂ ਮੈਂ ਇੱਕ ਘੜੀ ਸਹਿਣ ਵੀ ਕਰ ਲੈਂਦਾ, ਪਰ ਤੁਸੀਂ ਮੇਰੀ ਪਤਨੀ ਦਾ ਅਪਮਾਨ ਕੀਤਾ, ਉਸ ਨੂੰ ਮੈਂ ਤੁਹਾਨੂੰ ਕਦੇ ਮਾਫ ਨਹੀਂ ਕਰਾਂਗਾ।
ਉਸਨੇ ਮੇਰੇ ਲਈ ਅਤੇ ਤੁਸੀਂ ਦੋਵਾਂ ਬੇਟਿਆਂ ਲਈ ਕੀ ਕੀਤਾ ਹੈ, ਉਹ ਮੈਂ ਜਾਣਦਾ ਹਾਂ। ਚਲੇ ਜਾਓ ਤੁਸੀਂ ਇੱਥੋਂ, ਅੱਜ ਤੋਂ ਤੁਹਾਡਾ ਤੇ ਸਾਡਾ ਕੋਈ ਸਬੰਧ ਨਹੀਂ ਹੈ। ਤੁਸੀਂ ਆਪਣੇ ਮਾਂ-ਬਾਪ ਦੇ ਮਰਨ ਦੀ ਕਾਮਨਾ ਕਰਦੇ ਸੀ, ਸੋਚ ਲਓ ਕਿ ਤੁਹਾਡੇ ਮਾਂ-ਬਾਪ ਮਰ ਚੁੱਕੇ ਹਨ। ਤਦ ਹੀ ਦੋਵੇਂ ਬਹੂਆਂ ਗੁਰਮੀਤ ਕੌਰ ਦੇ ਪੈਰਾਂ ਵਿੱਚ ਡਿੱਗਦੇ ਹੋਏ ਬੋਲੀਆਂ, ਮਾਂ ਜੀ, ਤੁਸੀਂ ਹੀ ਸਮਝਾਓ ਬਾਪੂ ਜੀ ਨੂੰ, ਅਜਿਹਾ ਨਾ ਕਰਨ। ਗੁਰਮੀਤ ਕੌਰ ਹੱਸਦੇ ਹੋਏ ਕਹਿੰਦੀ ਹੈ, ਅੱਜ ਮੈਨੂੰ ਆਪਣੇ ਪਤੀ ਤੇ ਗਰਵ ਹੈ। ਉਹਨਾਂ ਨੇ ਜੋ ਕੀਤਾ ਹੈ ਇੱਕਦਮ ਸਹੀ ਕੀਤਾ ਹੈ। ਤੁਸੀਂ ਦੋਵਾਂ ਨੇ ਮੇਰੀ ਕੁੱਖ ਨੂੰ ਕਲੰਕਿਤ ਕੀਤਾ ਹੈ। ਰੱਬ ਤੁਹਾਡੇ ਵਰਗੇ ਬੇਟੇ ਕਿਸੇ ਦੁਸ਼ਮਣ ਨੂੰ ਵੀ ਨਾ ਦੇਵੇ। ਤਦ ਦੋਵੇਂ ਬਹੂ ਬੇਟੇ ਰੋਂਦੇ ਹੋਏ ਖਾਲੀ ਹੱਥ ਬਿਰਧ ਆਸ਼ਰਮ ਤੋਂ ਚਲੇ ਜਾਂਦੇ ਹਨ। ਇੱਕ ਦੂਜੇ ਦੇ ਨਾਲ ਬਿਰਧ ਆਸ਼ਰਮ ਵਿੱਚ ਕਰਤਾਰ ਸਿੰਘ ਅਤੇ ਗੁਰਮੀਤ ਕੌਰ ਸੁਖੀ ਜੀਵਨ ਜਿਉਂਦੇ ਹਨ। ਅੱਜ ਦੇ ਸਮੇਂ ਦੀ ਇਹੀ ਸੱਚਾਈ ਹੈ ਕਿ ਬੱਚਿਆਂ ਨੂੰ ਸਿਰਫ ਮਾਂ-ਬਾਪ ਦੀ ਪ੍ਰਾਪਰਟੀ ਨਾਲ ਹੀ ਪ੍ਰੇਮ ਹੈ, ਮਾਂ-ਬਾਪ ਨਾਲ ਨਹੀਂ। ਜਿਸ ਦਿਨ ਬੱਚੇ ਮਾਂ-ਬਾਪ ਨਾਲ ਪ੍ਰੇਮ ਕਰਨ ਲੱਗ ਜਾਣਗੇ, ਉਸ ਦਿਨ ਸਾਰੇ ਬਿਰਧ ਆਸ਼ਰਮ ਖਾਲੀ ਹੋ ਜਾਣਗੇ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।